ਮਿੱਤਰੋ, ਆਹ ਸਾਲ ਜਾਂਦਾ ਜਾਂਦਾ ਮੈਨੂੰ ਕਈ ਗੱਲਾਂ ਸਿਖਾ ਗਿਆ। ਪਹਿਲੀ ਗੱਲ, ਮਿਹਨਤ ਕਰਦੇ ਰਹੋ, ਸਫਲਤਾ ਇੱਕ ਦਿਨ ਤੁਹਾਨੂੰ ਜ਼ਰੂਰ ਮਿਲੂਗੀ, ਜਿਵੇਂ ਕਿ ਮੈਨੂੰ ਮਿਲੀ ਆ। ਮੈਨੂੰ ਸਫਲਤਾ ਤਾਂ ਹੀ ਮਿਲੀ ਆ ਜੇਕਰ ਤੁਸੀਂ ਮੇਰੇ ਨਾਲ ਹੋ। ਅੱਜ ਤੁਸੀਂ ਮੈਨੂੰ ਕਾਮਯਾਬ ਕਰਤਾ, ਪੈਸੇ ਪੱਖੋਂ ਨਹੀਂ, ਪਰ ਅੱਜ ਇੱਕ ਜਿਹੜਾ ਇੱਜ਼ਤ ਮਾਣ ਮਿਲਦਾ ਨਾ, ਉਸ ਦਾ ਦੇਣ ਮੈਂ ਨਹੀਂ ਦੇ ਸਕਦਾ। ਪ੍ਰਿੰਸ ਕਮਲਜੀਤ ਇਹ ਗੱਲ ਕਹਿੰਦਾ ਵੀ ਦਿਨ 'ਚ ਕਹਿੰਦਾ ਇੱਕ ਦੋ ਵਾਰਾਂ ਵੱਜਦਾ, ਇੱਕ ਰਾਤ ਨੂੰ ਵੀ ਵੱਜਦਾ ਤੇ ਇੱਕ ਦਿਨੇ ਵੀ ਵੱਜਦਾ। ਕਹਿੰਦਾ ਦਿਨ ਦੇ ਵਿੱਚ ਸਮਾਂ ਦੋ ਵਾਰਾਂ ਆਈ ਜਾਂਦਾ ਤੇ ਤੁਹਾਡਾ ਤਾਂ ਸਮਾਂ ਚੰਗਾ ਇੱਕ ਵਾਰਾਂ ਜ਼ਰੂਰ ਆਊਗਾ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ। 4 ਸਾਲ ਮੈਂ ਲਾਏ ਆ, ਮਿਹਨਤ ਕੀਤੀ ਆ, ਅੱਜ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਆਪਦੇ ਪੈਰਾਂ ਤੇ ਆ, ਉਹ ਵੀ ਤੁਹਾਡੀ ਬਦੌਲਤ। ਕਿਸੇ ਦਾ ਸ਼੍ਰੇਅ ਨਾ ਖੋਹੋ, ਕਿਉਂਕਿ ਮੈਂ ਤੁਹਾਡੀ ਬਦੌਲਤ ਆਂ। ਆਪਦੇ ਪੱਲੇ ਮੇਰੇ ਤਾਂ ਕੱਖ ਨਹੀਂ, ਤੁਹਾਡੀ ਬਦੌਲਤ। ਤੁਹਾਡੀਆਂ ਅੱਖਾਂ ਜੇਕਰ ਇਸ ਸੂਰਤ ਨੂੰ ਵੇਂਹਦੀਆਂ ਨੇ ਨਾ, ਤਾਂ ਮੈਂ ਕਾਮਯਾਬ ਆਂ। ਦੂਜੀ ਗੱਲ, ਕਿਸੇ ਦਾ ਹੱਕ ਨਾ ਮਾਰੋ। ਜੇਕਰ ਤੁਸੀਂ ਕਿਸੇ ਦਾ ਹੱਕ ਮਾਰ ਲਿਆ, ਰੱਬ ਨੇ ਤੁਹਾਡਾ ਹੱਕ ਪਹਿਲਾਂ ਖੋਹ ਦੇਣਾ। ਸੱਚੀ ਗੱਲ ਦੱਸ ਦੇਣਾ, ਕੋਈ ਨਸ਼ਾ ਵੇਚਦਾ ਸੀ, ਨਸ਼ਾ ਵੇਚ ਕੇ ਉਹਨੇ ਕੋਠੀ ਬਣਾਈ, ਨਸ਼ਾ ਵੇਚ ਕੇ ਕਿੱਲੇ ਬਣਾਏ। ਜਦੋਂ ਨਸ਼ਾ ਵੇਚ ਕੇ ਉਸਨੇ ਕਿੱਲੇ ਬਣਾ ਲਏ, ਮੁੰਡਾ ਵਿਆਹ ਲਿਆ ਤੇ ਅਗਾਂਹ ਮੁੰਡਾ ਨਸ਼ੇ ਤੇ ਲੱਗ ਗਿਆ। ਜਿਹੜੇ ਕਿੱਲੇ ਉਹਨੇ ਨਸ਼ਾ ਵੇਚ ਕੇ ਬਣਾਏ ਸੀ, ਸਾਰੇ ਕਿੱਲੇ ਅੱਜ ਦਾਅ ਤੇ ਲਾਤੇ ਉਹਨੇ। 2 ਕਿੱਲੇ ਮੌਕੇ ਤੇ ਜ਼ਮੀਨ ਰਹਿ ਗਈ ਤੇ ਕਿੱਲੇ 'ਚ ਘਰ ਰਹਿ ਗਿਆ ਬਸ। ਇਸ ਕਰਕੇ ਬਾਈ ਜੀ, ਨਸ਼ਾ ਨਾ ਵੇਚੋ, ਹੱਕ ਦੀ ਖਾਓ, ਜਿੰਨੀ ਤੁਹਾਨੂੰ ਮਿਲ ਜੇ ਉਨੀ ਵਧੀਆ। ਤੀਜੀ ਗੱਲ, ਬੰਦਾ ਦਿਲ ਤੋਂ ਅਮੀਰ ਹੋਣਾ ਚਾਹੀਦਾ। ਪੈਸਿਆਂ ਵਾਲੇ ਅਮੀਰ ਤਾਂ ਅਸੀਂ ਬਹੁਤ ਵੇਖੇ ਨੇ, ਦਿਲ ਤੋਂ ਅਮੀਰ, ਨੋਟ ਕਰ ਲਿਆ ਜੇ ਗੱਲ, ਦਿਲ ਤੋਂ ਅਮੀਰ ਬਣੋ ਤੁਸੀਂ। ਚੌਥੀ ਗੱਲ ਮਿੱਤਰੋ, ਕਦੀ ਵੀ ਦਾਰੂ ਦੀ ਸਹੁੰ ਨਾ ਪਾਓ। ਦਾਰੂ ਦੀ ਸਹੁੰ ਨਹੀਂ ਪਾਉਣੀ ਕਦੀ ਵੀ ਜ਼ਿੰਦਗੀ 'ਚ। ਜੇ ਛੱਡਣੀ ਆ, ਆਪਦੇ ਦਮ ਤੇ ਛੱਡੋ। ਮੈਂ ਸਹੁੰ ਪਾਈ ਸੀ ਪਿਛਲੇ ਸਾਲ 1 ਜਨਵਰੀ ਨੂੰ ਦਾਰੂ ਦੀ, ਵੀ ਇੱਕ ਸਾਲ ਦਾਰੂ ਨਹੀਂ ਪੀਣੀ। ਮੈਂ ਇੱਕ ਸਾਲ ਹੱਥ ਨਹੀਂ ਲਾਇਆ ਦਾਰੂ ਨੂੰ। ਪਰ ਇੱਕ ਗਲਤੀ ਮੇਰੇ ਤੋਂ ਇਹ ਹੋਈ ਵੀ ਮੈਂ ਉਸ ਵਾਹਿਗੁਰੂ ਦਾ ਸਹਾਰਾ ਲੈ ਕੇ ਦਾਰੂ ਛੱਡੀ, ਆਪਣੇ ਆਪ ਨਹੀਂ ਛੱਡੀ। ਕਦੀ ਵੀ ਸਹੁੰ ਪਾ ਕੇ ਦਾਰੂ ਨਾ ਛੱਡੋ। ਵੈਸੇ ਕਿਤੇ ਵਿਆਹ ਸ਼ਾਦੀ ਪੀ ਲਓ, ਪਰ ਸਹੁੰ ਪਾ ਕੇ ਦਾਰੂ ਛੱਡੀ ਤੇ ਕੀ ਛੱਡੀ, ਸਿਆਣੇ ਕਹਿੰਦੇ, ਹਨਾ? ਇਸ ਕਰਕੇ ਕਦੀ ਸਹੁੰ ਨਾ ਪਾਓ ਦਾਰੂ ਪੀਣ ਵੇਲੇ। ਕਹਿ ਦਿਓ, ਉਂਝ ਛੱਡ ਦਿਓ, ਮਨ ਆ ਤੁਹਾਡਾ ਛੱਡ ਦਿਓ। ਮਹੀਨੇ 'ਚ ਇੱਕ ਅੱਧੀ ਵਾਰੀ ਜਾਂ ਹਫ਼ਤੇ 'ਚ ਇੱਕ ਅੱਧੀ ਵਾਰੀ ਤੁਸੀਂ ਪੀ ਸਕਦੇ ਜੀ। 50 ਸਾਲ ਤੋਂ ਪਲੱਸ ਡਾਕਟਰ ਵੀ ਕਹਿੰਦੇ ਆ ਵੀ ਇੱਕ ਦੋ ਪੈਗ ਜ਼ਰੂਰ ਲਾਓ।
ਪਰ ਆਪਣਾ ਧਰਮ ਅਲਾਉ ਨਹੀਂ ਕਰਦਾ, ਦਾਰੂ ਛੱਡ ਦੇਣੀ ਚਾਹੀਦੀ ਆ, ਮਾਸ ਤਿਆਗ ਦੇਣਾ ਚਾਹੀਦਾ, ਪਰ ਕਈ ਕੰਡੀਸ਼ਨਾਂ 'ਚ ਨਹੀਂ ਵੀ। ਪੰਜਵੀਂ ਗੱਲ, ਕਦੀ ਕਿਸੇ ਨਾਲ ਉਧਾਰ ਨਾ ਕਰੋ, ਰਿਸ਼ਤੇਦਾਰੀ 'ਚ ਪੈਸਾ ਨਾ ਦਿਓ, ਕਿਸੇ ਦੀ ਜ਼ਿੰਮੇਵਾਰੀ ਨਾ ਚੱਕੋ। ਜੇਕਰ ਤੁਸੀਂ ਕਿਸੇ ਦੀ ਜ਼ਿੰਮੇਵਾਰੀ ਲੈਣੀ ਆ, ਕੱਲ੍ਹ ਨੂੰ ਕਿਸੇ ਦੀ ਤੁਸੀਂ ਜ਼ਿੰਮੇਵਾਰੀ ਦਿੰਨੇ ਹੋ, ਆੜ੍ਹਤੀ ਦੀ ਦਿੰਨੇ ਹੋ ਜਾਂ ਦਵਾਈਆਂ ਵਾਲੇ ਦੀ ਦਿੰਨੇ ਹੋ ਜਾਂ ਕਿਸੇ ਦੁਕਾਨਦਾਰ ਦੀ ਦਿੰਨੇ ਹੋ ਜਾਂ ਸੌਦੇ ਵਾਲੇ ਦੀ ਦਿੰਨੇ ਹੋ, ਤਾਂ ਉਹਨੂੰ ਕਹੋ ਵੀ ਇਹ ਬੰਦੇ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹ ਬੰਦੇ ਦਾ ਵਿਹਾਰ ਮੇਰੇ ਨਾਲ ਠੀਕ ਆ, ਪਿੰਡ ਨਾਲ ਵੀ ਠੀਕ ਆ। ਹਾਂ, ਕੱਲ੍ਹ ਨੂੰ ਤੇਰੇ ਪੈਸੇ ਦੇ ਸਕਦਾ, ਤੂੰ ਉਧਾਰ ਇਹਨੂੰ ਦੇ ਸਕਦਾ, ਪਰ ਜੇਕਰ ਕਿਸੇ ਕਾਰਨ ਇਹਨੇ ਪੈਸੇ ਨਾ ਦਿੱਤੇ, ਮੈਂ ਇਹਦਾ ਜ਼ਿੰਮੇਵਾਰ ਨਹੀਂ। ਹਾਂ, ਮੈਂ ਇਹਦਾ ਗਵਾਹ ਜ਼ਰੂਰ ਹਾਂ ਵੀ ਭਾਈ ਸਾਹਿਬ ਇੰਨੇ ਪੈਸੇ ਇਹਨੇ ਫੜੇ, ਮੈਂ ਗਵਾਹ ਹਾਂ, ਮੈਂ ਗਵਾਹੀ ਦੇ ਸਕਦਾ, ਪਰ ਮੈਂ ਇਹਦਾ ਪੈਸਾ ਨਹੀਂ ਭਰਨਾ। ਇਹ ਗੱਲ ਤੁਸੀਂ ਨੋਟ ਕਰ ਲੈਣੀ ਆ, ਕਿਉਂਕਿ ਮਿੱਤਰੋ ਕਮਾਈ ਅਗਲੇ ਨੇ ਕਰਨੀ, ਵਿਆਜ ਅਗਲੇ ਨੇ ਲੈਣੀ, ਜ਼ਿੰਮੇਵਾਰੀ ਆਪਾਂ। ਜੇ ਪੈਸੇ ਨਾ ਦਿੱਤੇ ਤੇ ਮੱਲ੍ਹੀ ਸਿਆਂ ਤੂੰ ਦੇ। ਇਹ ਗੱਲਾਂ ਨਹੀਂ ਕਰਨੀਆਂ। ਕਦੀ ਕਿਸੇ ਦੀ ਜ਼ਿੰਮੇਵਾਰੀ ਏਦਾਂ ਨਾ ਲਓ, ਜੇ ਇਹਨੇ ਪੈਸੇ ਨਾ ਦਿੱਤੇ ਤਾਂ ਮੈਂ ਦਊਂਗਾ, ਕਦੀ ਜ਼ਿੰਮੇਵਾਰੀ ਨਾ ਲਓ। ਉਹਨੂੰ ਕਹੇ ਬਾਈ ਜੀ ਬੰਦਾ ਖਰਾ, ਜੇਕਰ ਖਰਾ ਤੇ ਖਰਾ ਦੱਸੋ, ਜੇਕਰ ਤੁਹਾਡੇ ਮਨ 'ਚ ਖਰੇੜ ਆ ਤੇ ਉੱਥੋਂ ਤੁਰ ਜਾਓ। ਜੇਕਰ ਕੋਈ ਜ਼ਿੰਮੇਵਾਰੀ ਮੰਗਦਾ, ਉਹਨੂੰ ਕਹੇ ਵੀ ਅਸੀਂ ਇੰਨੀ ਗਰੰਟੀ ਦੇ ਸਕਦੇ ਹਾਂ ਵੀ ਇਹ ਬੰਦਾ ਇੱਕ ਨੰਬਰ ਆ, ਠੀਕ ਆ ਕਿ ਨਹੀਂ, ਨਸ਼ੇ ਪੱਤੇ ਤੋਂ ਦੂਰ ਆ, ਰੁਪਈਏ ਚੰਗੇ ਕਮਾਉਂਦਾ, ਪੈਲੀ ਹੈਗੀ ਆ, ਮੇਰਾ ਰੱਖਿਆ ਨਹੀਂ ਅੱਜ ਤੱਕ, ਤੁਹਾਡਾ ਬਾਊ ਜੀ ਰੱਖਦਾ ਨਹੀਂ। ਜੇ ਕਿਤੇ ਰੱਖਦਾ ਹੋਇਆ ਤੇ ਉਸ ਗੱਲ ਦਾ ਗਵਾਹ ਹੈਗਾ ਮੈਂ। ਮੈਂ ਜਾ ਕੇ ਡੇਲੀ ਸੁਬਹ ਸ਼ਾਮ ਗੇੜੇ ਜ਼ਰੂਰ ਮਾਰੂੰਗਾ ਇਹਦੇ ਘਰੇ ਵੀ ਬਾਈ ਬਾਊ ਦੇ ਪੈਸੇ ਦੇ, ਪਰ ਜੇਕਰ ਇਸ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਉਸ ਦਾ ਮੈਂ ਜ਼ਿੰਮੇਵਾਰ ਨਹੀਂ, ਇਹਦਾ ਜ਼ਿੰਮੇਵਾਰ ਹਾਂ ਵੀ ਇਹ ਬੰਦਾ ਪਿੰਡ 'ਚ ਰਹਿੰਦਾ ਤੇ ਵਿਹਾਰ ਚੰਗਾ। ਆਹ ਗੱਲਾਂ ਨੋਟ ਕਰ ਲਓ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ।